ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਅੱਜ ਤੁਹਾਨੂੰ ਬਹੁਤ ਪਿਆਰੇ, ਬਹੁਤ ਸੋਹਣੇ ਕੁੜਤਾ ਸਟਾਈਲ ਸੂਟ ਦਿਖਾਉਣ ਲੱਗੇ ਆ ਤੇ ਇਹਨੂੰ ਡਿਫਰੈਂਟ ਸਟਾਈਲ ਦਿੱਤਾ ਆਪਾਂ ਕਲੀਆਂ ਪਾ ਕੇ ਆਹ ਸੂਟ ਨੂੰ ਤੇ ਛੋਟੇ ਚਾਕ ਰੱਖੇ ਆ। ਆ ਦੇਖੋ, ਤੇ ਇੱਧਰ ਆਪਾਂ ਨੇ ਐਂਕਰਿੰਗ ਕੀਤੀ ਆ ਤੇ ਐਂਡ ਸਾਈਡ ਦੇ ਉੱਪਰ ਵਰਕ ਕੀਤਾ ਤੇ ਆਹ ਕਲੀ ਪਾਈ ਆ ਇੱਥੋਂ, ਠੀਕ ਹੈ ਜੀ। ਇਹਨੂੰ ਐਨ ਖੁੱਲਾ ਘੇਰਾ ਦੇ ਕੇ ਵਰਕ ਕੀਤਾ, ਆ ਦੇਖੋ, ਤੇ ਆਹ ਨੈਕ ਦੇ ਉੱਪਰ ਵਰਕ ਕੀਤਾ। ਵਰਕ ਦੇਖੋ ਕਿੰਨਾ ਸੋਹਣਾ, ਤੇ ਨੈਕ ਦੇ ਉੱਪਰ ਆਪਾਂ ਸਲਵਾਰ ਨਾਲ ਦੀ ਫਿਨਿਸ਼ਿੰਗ ਦਿੱਤੀ ਆ। ਆਹ ਬਾਜੂ ਵਰਕ ਹੈਗਾ, ਹਲਕੀ ਅੰਬਰੇਲਾ ਬਾਜੂ ਆ। ਬਹੁਤ ਹੀ ਜ਼ਿਆਦਾ ਪਿਆਰਾ ਸੂਟ ਬਣਿਆ ਹੋਇਆ। ਐਂਡ ਬੈਕ ਤੇ ਆਪਾਂ ਨੇ ਬਟਨ ਡਿਜ਼ਾਈਨ ਕੀਤਾ। ਇਹ ਜਾਰਜੱਟ ਦੀ ਸ਼ਰਟ ਰਹੇਗੀ ਜੀ ਤੇ ਨੀਚੇ ਆਪਾਂ ਨੇ ਸਲਵਾਰ ਨਾਲ ਦੀ ਸਾਰੇ ਫੋਰ ਸਾਈਡ ਫਿਨਿਸ਼ਿੰਗ ਦਿੱਤੀ ਹੋਈ ਹੈ, ਠੀਕ ਹੈ ਜੀ। ਬਹੁਤ ਪਿਆਰਾ ਸੂਟ ਬਣਿਆ ਹੋਇਆ। ਤੇ ਆ ਇਹਦੇ ਨਾਲ ਹੈਗੀ ਆ ਸਟ੍ਰੇਟ ਸਲਵਾਰ, ਆ ਦੇਖੋ, ਇਹਦੇ ਤੇ ਕੰਮ ਕੀਤਾ ਹੋਇਆ ਤੇ ਨਾਲ ਕਮਲ ਦਾ ਦੁਪੱਟਾ tie and dye and four side lace the finishing ਕੀਤੀ ਹੋਈ ਆ। ਬਹੁਤ ਪਿਆਰਾ, ਬਹੁਤ ਸੋਹਣਾ ਪੀਸ ਬਣਿਆ ਹੋਇਆ। Pure Kamal the dupatta tie and dye. ਤੇ ਇਹ ਵੀ ਆਪਣੀ ਪਸੰਦ ਦੇ ਹੀ ਸੂਟ ਚੱਲੇ ਨੇ ਭੈਣੇ, ਇਹ ਉਸੇ ਭੈਣ ਦੇ ਨੇ ਹਨਾ, ਤੇ ਜਿਨ੍ਹਾਂ ਦੇ ਪਹਿਲਾਂ ਨੇ, ਕਿਉਂਕਿ ਇਹ ਦੋ ਵੀਡੀਓ ਦੇ ਵਿੱਚ ਆਏ ਨੇ, ਪਾਰਟ 2 ਹੋ ਗਿਆ ਇਹ, ਠੀਕ ਹੈ ਜੀ, ਪਾਰਟ 2 ਹੋ ਗਿਆ। ਤੇ ਇਹ ਹੈਗਾ ਬਟਰ ਕਾਟਨ ਦਾ ਸੂਟ ਆਲ ਓਵਰ, ਬਹੁਤ ਪਿਆਰਾ ਸੂਟ ਹੈਗਾ ਇਹ। ਤੇ ਇਹਨੂੰ ਵੀ ਆਪਾਂ ਨੇ ਹਲਕਾ ਕੁੜਤਾ ਸਟਾਈਲ ਰੱਖ ਕੇ ਹੀ ਬਣਾਇਆ ਤੇ ਫੋਰ ਸਾਈਡ ਇਹਦੇ ਲੇਸ ਦੀ ਫਿਨਿਸ਼ਿੰਗ ਦਿੱਤੀ ਹੋਈ ਆ ਤੇ ਇਹਦੇ ਪਾਕਟ ਬਣਾ ਕੇ ਆਪਾਂ ਵਿੱਚ ਫੋਨ ਵਗੈਰਾ ਵੀ ਤੁਸੀਂ ਪਾ ਸਕਦੇ ਹੋ ਤੇ ਉੱਪਰ ਵਰਕ ਕੀਤਾ ਹੋਇਆ। ਬਹੁਤ ਪਿਆਰਾ, ਬਹੁਤ ਸੋਹਣਾ ਸੂਟ ਬਣਿਆ ਹੋਇਆ ਆ। ਇਹਦੇ ਨੈਕ ਵਰਕ ਹੈਗਾ, ਦੇਖੋ ਵਰਕ ਦੀ ਫਿਨਿਸ਼ਿੰਗ ਤੁਸੀਂ ਐਨ ਨੇੜੇ ਤੋਂ ਦੇਖ ਸਕਦੇ ਹੋ। ਲਓ ਜੀ, ਤੇ ਬੈਕ ਦੇ ਬਟਨ ਡਿਜ਼ਾਈਨ ਹੈਗਾ, ਇਹਦੇ ਜ਼ਿਪ ਲੱਗੀ ਹੋਈ ਹੈ, ਠੀਕ ਹੈ ਜੀ। ਇਹ ਹੋ ਗਿਆ ਬਟਰ ਕਾਟਨ ਦਾ ਸੂਟ ਇਹਨਾਂ ਦਾ। ਤੇ ਆਹ ਨਾਲ ਹੋ ਗਈ ਆ ਪੈਂਟ। ਪੈਂਟ ਦੇ ਵਿੱਚ ਆਪਾਂ ਲੇਸ ਐਡ ਕਰਕੇ ਐਂਡ ਔਰਗੈਂਜ਼ਾ ਲਗਾ ਕੇ ਵਰਕ ਕੀਤਾ ਹੋਇਆ, ਠੀਕ ਹੈ ਜੀ। ਇਸ ਤਰ੍ਹਾਂ ਡਿਜ਼ਾਈਨ ਦਿੱਤਾ ਹੋਇਆ, ਨੀਚੇ ਵੀ ਆਪਾਂ ਨੇ ਲੇਸ ਕੱਢੀ ਹੋਈ ਆ। ਤੇ ਬਹੁਤ ਸੋਹਣਾ, ਬਹੁਤ ਪਿਆਰਾ tie and dye dupatta and four side multi colour the lace the finishing ਹੈਗੀ ਆ। ਭੈਣੇ, ਆਪਾਂ ਨੂੰ ਐਗਜ਼ੈਕਟ ਨਾਪ ਚਾਹੀਦਾ ਹੁੰਦਾ ਹੈ ਨਾ, ਫਿਰ ਤੁਸੀਂ ਜਿੰਨੇ ਮਰਜ਼ੀ ਐਗਜ਼ੈਕਟ ਟੂ ਐਗਜ਼ੈਕਟ, ਠੀਕ ਹੈ ਜੀ। ਤੇ ਇਹਨਾਂ ਦਾ ਸਾਡੇ ਕੋਲ ਐਨ ਜ਼ਿਆਦਾ ਪਰਫੈਕਟ ਨਾਪ ਹੈਗਾ ਤੇ ਬਹੁਤ ਸੋਹਣੇ ਸੂਟ ਬਣੇ ਨੇਗੇ। ਸਾਰਾ ਸੂਟ ਨਾਪ ਤੇ ਡਿਪੈਂਡ ਕਰਦਾ ਹੈ ਨਾ, ਕਿਉਂਕਿ ਅਸੀਂ ਵਰਕ ਨੂੰ ਐਨ ਫਿਨਿਸ਼ ਕਰਕੇ ਦੇ ਦਾਂਗੇ, ਸੂਟ ਫਿਨਿਸ਼ ਕਰ ਦਾਂਗੇ, ਸੋਹਣਾ ਕਰ ਦਾਂਗੇ, ਪਰ ਜੇ ਉਹ ਤੁਹਾਡਾ ਨਾਪ ਹੀ ਨਹੀਂ ਸਹੀ ਹੈਗਾ, ਫਿਰ ਉਹ ਗੱਲ ਨਹੀਂ ਬਣਦੀ ਹੈਗੀ।
ਤੇ ਆਹ ਸੂਟ ਹੈਗਾ ਮਲ ਚੰਦੇਰੀ ਦੇ ਉੱਪਰ। ਜੇ ਤੁਹਾਨੂੰ ਇਹਦਾ ਸਟੱਫ ਚਾਹੀਦਾ ਤਾਂ ਮਿਲ ਜੇਗਾ। ਇਹਨੂੰ ਆਪਾਂ ਨੇ ਹਾਈਲਾਈਟ ਕਰਕੇ ਬਣਾਇਆ ਹੋਇਆ ਸੂਟ ਨੂੰ। ਆਹ ਫਲਾਵਰਸ ਹਾਈਲਾਈਟ ਕਰੇ ਹੋਏ ਨੇ ਸਿੰਗਲ ਥ੍ਰੈਡ ਨਾਲ, ਠੀਕ ਹੈ ਜੀ। ਆਹ ਆਪਾਂ ਨੇ ਫੋਰ ਸਾਈਡ ਲੇਸ ਦੀ ਫਿਨਿਸ਼ਿੰਗ ਦਿੱਤੀ ਆ। ਆਹ ਇੱਥੋਂ ਫੇਰ ਹਾਈਲਾਈਟ ਕਰ ਦਿੱਤਾ, ਫਿਰ ਇੱਥੋਂ ਫੇਰ ਹਾਈਲਾਈਟ ਕਰ ਦਿੱਤਾ ਤੇ ਉੱਪਰੋਂ ਫੇਰ ਹਾਈਲਾਈਟ ਕਰ ਦਿੱਤਾ। ਤੇ ਇਹਦੀ ਕੱਟ ਵਾਲੀ ਬਾਜ਼ੂ ਬਣਾ ਕੇ ਤੇ ਉੱਪਰ ਇੱਥੇ ਫਲਾਵਰ ਹਾਈਲਾਈਟ ਕਰਿਆ ਹੋਇਆ। ਬਹੁਤ ਪਿਆਰਾ, ਬਹੁਤ ਹੀ ਜ਼ਿਆਦਾ ਸੋਹਣਾ ਸੂਟ ਬਣਿਆ ਹੋਇਆ ਤੇ ਪਿੱਛੇ ਆਪਾਂ ਨੇ ਬਟਨ ਡਿਜ਼ਾਈਨ ਦਿੱਤਾ ਹੋਇਆ। ਬਹੁਤ ਸੋਹਣਾ ਸੂਟ ਬਣਿਆ ਹੋਇਆ। ਤੇ ਆਹ ਇਹਦੀ ਨਾਲ ਸਟ੍ਰੇਟ ਸਲਵਾਰ ਰਹੇਗੀ। ਸਲਵਾਰ ਨੂੰ ਇਸ ਤਰ੍ਹਾਂ ਹਾਈਲਾਈਟ ਕਰਿਆ ਆਪਾਂ ਨੇ ਤੇ ਨਾਲ ਪਿਓਰ ਸੁਪਰ ਨੈਟ ਦਾ ਦੁਪੱਟਾ। ਇਹਨੂੰ ਆਪਾਂ ਨੇ ਸਿੰਗਲ ਰੱਖਿਆ, ਟਾਈ ਐਂਡ ਡਾਈ ਨਹੀਂ ਕੀਤਾ। ਇਹਦੇ ਤੇ ਮਲਟੀ ਕਲਰ ਦੀ ਲੇਸ ਦਿੱਤੀ ਆ। ਬਹੁਤ ਪਿਆਰਾ ਸੂਟ ਬਣਿਆ ਹੋਇਆ, ਠੀਕ ਹੈ ਜੀ। ਲਓ ਜੀ, ਇਹ ਸੂਟ ਹੈਗਾ ਉਹਦਾ ਕਰੇਪ ਜਾਰਜਟ ਹੈਗੀ ਹੈ ਇਹ, ਜਾਰਜਟ ਕਰੇਪ, ਠੀਕ ਹੈ ਜੀ। ਇਹਨੂੰ ਆਪਾਂ ਨੇ ਇਸ ਤਰ੍ਹਾਂ ਨੀਚੇ ਪੱਟੀ ਦੇ ਉੱਪਰ ਵਰਕ ਕਰਕੇ ਲਗਾਇਆ ਹੋਇਆ, ਆ ਦੇਖੋ। ਤੇ ਇਹ ਜਿਹੜੀ ਪੱਟੀ ਹੈ, ਇਹ ਉੱਪਰ ਨੂੰ ਵੀ ਜਾਂਦੀ ਆ ਤੇ ਬਹੁਤ ਮਿਹਨਤ ਲੱਗੀ ਹੈ ਜੀ ਇਹਦੇ ਤੇ ਪੱਟੀ ਤੇ ਵਰਕ ਕਰਨ ਨੂੰ। ਆ ਦੇਖੋ, ਆ ਬਾਜੂ ਆ ਗਈ ਆ, ਇੱਧਰ ਬਾਜੂ ਡਿਜ਼ਾਈਨ ਆ ਗਿਆ। ਬਹੁਤ ਪਿਆਰਾ, ਬਹੁਤ ਸੋਹਣਾ ਸੂਟ ਬਣਿਆ ਹੋਇਆ। ਇਹ ਸਟੱਫ ਵੀ ਬਹੁਤ ਜ਼ਿਆਦਾ ਫਾਈਨ ਆ। ਤੇ ਬੈਕ ਦੇ ਉੱਪਰ ਪਿੱਛੇ ਆਪਾਂ ਨੇ ਸਿਰਫ ਜ਼ਿਪ ਹੀ ਦਿੱਤੀ ਆ, ਠੀਕ ਹੈ ਜੀ। ਤੇ ਕੁੜਤਾ ਸਟਾਈਲ ਇਹਨੂੰ ਕੱਟ ਵਾਲਾ ਬਣਾਇਆ ਤੇ ਨਾਲ ਇਹਦੇ ਸਟ੍ਰੇਟ ਸਲਵਾਰ ਰਹੇਗੀ। ਸਲਵਾਰ ਦੇ ਪੌਂਚਿਆਂ ਦੇ ਉੱਪਰ ਇਸ ਤਰ੍ਹਾਂ ਕੰਮ ਹੈਗਾ ਐਂਡ ਮਲਟੀ ਕਲਰ ਦੀ ਲੇਸ ਨੀਚੇ ਕੱਢੀ ਆ, ਠੀਕ ਹੈ ਜੀ। ਪਿਓਰ ਕਮਲ ਦਾ ਦੁਪੱਟਾ, ਇਹਦੀ ਟਾਈ ਐਂਡ ਡਾਈ ਡਿਫਰੈਂਟ ਰਹੇਗੀ। ਆ ਦੇਖੋ, ਇਹਦੇ ਵਿੱਚ ਮੈਂਗੋ ਸ਼ੇਡ ਵੀ ਐਡ ਹੈਗਾ, ਮਹਿੰਦੀ ਸ਼ੇਡ ਵੀ ਹੈਗਾ ਤੇ ਬਹੁਤ ਸੋਹਣਾ ਸੂਟ ਬਣਿਆ ਹੋਇਆ। ਆ ਦੇਖੋ, ਲਓ ਜੀ, ਬਹੁਤ ਪਿਆਰਾ, ਬਹੁਤ ਹੀ ਸੋਹਣਾ ਸੂਟ ਆ। ਲਓ ਜੀ, ਆਹ ਸੂਟ ਆ ਜਿਹੜਾ, ਇਹ ਜਿਹੜੀ ਸ਼ਰਟ ਹੈਗੀ ਆ, ਇਹ ਰੈਡੀ ਮਿਲਦੀ ਹੈ ਇਸ ਤਰ੍ਹਾਂ ਦੀ, ਹੈ ਨਾ। ਸੇਮ ਮਿਲੇਗੀ, ਨਹੀਂ ਮਿਲੇਗੀ, ਇਹ ਮੈਂ ਤੁਹਾਨੂੰ ਕਹਿ ਨਹੀਂ ਸਕਦੀ ਹੈਗੀ, ਹੈ ਨਾ। ਤੇ ਬਹੁਤ ਪਿਆਰੀ ਸ਼ਰਟ ਹੈਗੀ ਆ। ਇਹ ਵੀ ਮਲ ਚੰਦੇਰੀ ਦੇ ਵਿੱਚ ਆ, ਬਹੁਤ ਪਿਆਰੀ ਆ, ਠੀਕ ਹੈ ਜੀ। ਪਿਓਰ ਮਲ ਚੰਦੇਰੀ ਦੇ ਉੱਪਰ ਸ਼ਰਟ ਰੈਡੀ ਹੋਈ ਹੋਈ ਆ। ਤੇ ਆਹ ਦੇਖੋ, ਨੈਕ ਨੂੰ ਆਪਾਂ ਇਸ ਤਰ੍ਹਾਂ ਲੇਸ ਲਾ ਕੇ ਬਣਾ ਦਿੱਤਾ ਤੇ ਬਾਜੂ ਇਸ ਤਰ੍ਹਾਂ ਬਣਾ ਦਿੱਤੀ। ਬਹੁਤ ਪਿਆਰਾ ਸੂਟ ਬਣਿਆ ਹੋਇਆ। ਤੇ ਬੈਕ ਵੀ ਦਿਖਾਇਓ ਬੀਬੀ ਇਹਦੀ। ਬੈਕ ਦੇ ਪਿੱਛੇ ਵੀ ਇਸੇ ਤਰ੍ਹਾਂ ਸਾਰੇ ਵਰਕ ਆ ਜਾਂਦਾ, ਜਿੱਦਾਂ ਫਰੰਟ ਆ, ਹਨਾ। ਇੱਕ ਮਿੰਟ, ਬੈਕ ਕਰ ਦਿਓ ਐਵੇਂ। ਹਾਂ, ਸਾਰੀ ਬੈਕ ਤੇ ਵੀ ਇਸ ਤਰ੍ਹਾਂ ਵਰਕ ਆ ਗਿਆ, ਠੀਕ ਹੈ ਜੀ। ਆਹ ਸਲਵਾਰ ਦਿਖਾਇਓ। ਜਿਹੜੀ ਇਹ ਸਲਵਾਰ ਹੈਗੀ ਆ, ਸਲਵਾਰ ਦੇ ਉੱਪਰ ਆਪਾਂ ਨੇ ਖੁਦ ਵਰਕ ਕਰਿਆ, ਨਾਲ ਮੈਚ ਕਰਦਾ, ਠੀਕ ਹੈ ਜੀ। ਤੇ ਜੇ ਸ਼ਰਟ ਮਿਲ ਗਈ ਠੀਕ ਆ, ਨਹੀਂ ਹੋਰ ਇਦਾਂ ਦੀਆਂ ਬਹੁਤ ਸ਼ਰਟਾਂ ਮਿਲ ਜਾਂਦੀਆਂ, ਉਹਨਾਂ ਨੂੰ ਆਪਾਂ ਇਸ ਤਰ੍ਹਾਂ ਰੈਡੀ ਕਰ ਸਕਦੇ ਹਾਂ। ਤੁਹਾਨੂੰ ਸੈਂਪਲ ਦਿਖਾਇਆ ਵੀ ਆਪਾਂ ਇਸ ਤਰ੍ਹਾਂ ਵੀ ਰੈਡੀ ਕਰ ਸਕਦੇ ਹਾਂ। ਪਿਓਰ ਕਮਲ ਦਾ ਦੁਪੱਟਾ, ਬਹੁਤ ਜ਼ਿਆਦਾ ਸੋਹਣਾ ਸਰਦਾਰੀ ਸੂਟ ਬਣਿਆ। ਤੁਸੀਂ ਇਹਨੂੰ ਪਾਰਟੀ ਵੀਅਰ ਯੂਜ਼ ਕਰ ਸਕਦੇ ਹੋ, ਠੀਕ ਹੈ ਜੀ। ਤੇ ਫੋਰ ਸਾਈਡ ਆਪਾਂ ਨੇ ਵਾਈਟ ਕਲਰ ਦੀ, ਆਫ ਵਾਈਟ ਕਲਰ ਦੀ ਲੇਸ ਦੀ ਫਿਨਿਸ਼ਿੰਗ ਦਿੱਤੀ ਆ। ਬਹੁਤ ਹੀ ਜ਼ਿਆਦਾ, ਬਹੁਤ ਹੀ ਸੋਹਣਾ ਸੂਟ ਬਣਿਆ ਜੀ ਇਹ, ਕਲਰ ਵੀ ਐਡਾ ਸੋਹਣਾ। ਲਓ ਜੀ, ਨੈਕਸਟ ਸੂਟ ਆ ਗਿਆ ਕਰੇਬ ਔਰ ਸ਼ਿਮਰ ਦਾ ਸੂਟ। ਇਹ ਸੂਟ ਨੂੰ ਆਪਾਂ ਪਲੇਨ ਕਰੇਬ ਦੇ ਉੱਪਰ ਵਰਕ ਕਰਕੇ ਰੈਡੀ ਕੀਤਾ। ਆ ਦੇਖੋ, ਵਰਕ ਦੀ ਫਿਨਿਸ਼ਿੰਗ ਤੁਸੀਂ ਨੇੜੇ ਤੋਂ ਦੇਖ ਸਕਦੇ ਹੋ। ਆ ਆਪਾਂ ਵਰਕ ਕੀਤਾ, ਨੀਚੇ ਆਪਾਂ ਸ਼ਰਟ ਨਾਲ ਦੀ ਸ਼ਿਮਰ ਇਹਦੇ ਨਾਲ ਵਰਕ ਨਾਲ ਐਡ ਕਰੀ ਆ, ਦੇਖੋ, ਠੀਕ ਹੈ ਜੀ। ਬੈਕ ਦੇ ਉੱਪਰ ਆਪਾਂ ਲੇਸ ਡਿਜ਼ਾਈਨ ਦਿੱਤਾ ਫੋਰ ਸਾਈਡ, ਠੀਕ ਆ। ਇੱਥੇ ਆਪਾਂ ਹਿੱਪ ਤੇ ਇੱਕ ਫਲਾਰ ਐਡ ਕਰਕੇ ਉਹਦੇ ਤੇ ਵਰਕ ਕਰ ਦਿੱਤਾ ਪੈਚ ਦੀ ਤਰ੍ਹਾਂ। ਨੈਕ ਦੇ ਉੱਪਰ ਇਸ ਤਰ੍ਹਾਂ ਵਰਕ ਕੀਤਾ ਐਂਡ ਬਾਜੂ ਨੂੰ ਆਪਾਂ ਕਫ ਵਾਲੀ ਕਰਕੇ ਹਲਕੇ ਬਲ ਪਾ ਕੇ ਇਸ ਤਰ੍ਹਾਂ ਰੈਡੀ ਕੀਤਾ। ਆ ਦੇਖੋ, ਬਹੁਤ ਪਿਆਰਾ ਸੂਟ ਬਣਿਆ ਹੋਇਆ। ਬੈਕ ਤੇ ਆਪਾਂ ਨੇ ਇਸ ਤਰ੍ਹਾਂ ਫਲਾਰ ਦਾ ਪੈਚ ਲਗਾ ਦਿੱਤਾ ਐਂਡ ਬਟਨ ਡਿਜ਼ਾਈਨ ਕਰਤਾ। ਦੇਖੋ ਸਟੱਫ, ਹਨਾ ਬੀਬੀ, ਸਟੱਫ ਦਾ ਕੀ ਸੀ ਤੇ ਵਰਕ ਕਰਕੇ ਇਹਦਾ ਕਿੰਨਾ ਸੋਹਣਾ, ਹਨਾ, ਕੀ ਹਾਲ ਹੋਇਆ ਸੂਟ ਦਾ। ਬਹੁਤ ਪਿਆਰਾ ਸੂਟ ਬਣਿਆ। ਤੇ ਇਹ ਸ਼ਿਮਰ ਦਾ ਜੀ, ਸੇਮ ਨਹੀਂ ਮਿਲਣਗੇ ਸੂਟ। ਜੇ ਤੁਸੀਂ ਕਹੋਗੇ ਕਿ ਰਾਜਵੀਰ ਆਪਣੀ ਪਸੰਦ ਦੇ ਬਣਾ ਦਿਓ, ਫਿਰ ਰਾਜਵੀਰ ਕੋਈ ਕਮੀ ਨਹੀਂ ਛੱਡਦੀ ਹੈਗੀ, ਠੀਕ ਹੈ ਜੀ, ਨਾ ਕਲਰਾਂ 'ਚ, ਕਿਉਂਕਿ ਇਹ ਭੈਣ ਦਾ ਮੈਨੂੰ ਸਾਰਾ ਪਤਾ ਕਿ ਕਿੱਦਾਂ ਕਿੱਦਾਂ ਦੇ ਕਲਰ ਪਾ ਲੈਂਦੇ ਨੇ। ਇਹ ਸਾਰੇ ਕਲਰ ਪਾ ਲੈਂਦੇ ਨੇ, ਲਾਈਟ ਡਾਰਕ ਸਾਰਾ ਕੁਛ, ਜਿੱਦਾਂ ਦਾ ਵੀ ਮੈਂ ਬਣਾ ਕੇ ਦਿੰਦੀ ਹਾਂ ਉੱਦਾਂ ਦਾ ਹੀ ਪਾ ਲੈਂਦੇ ਨੇ, ਹੈ ਨਾ, ਕਿਉਂਕਿ ਆਪਾਂ ਕਮੀ ਨਹੀਂ ਛੱਡਦੇ ਕਿਸੇ ਚੀਜ਼ ਦੇ। ਆਹ ਦੇਖੋ, ਇਹਦਾ ਦੁਪੱਟਾ ਕਿੱਡਾ ਸੋਹਣਾ ਡਾਈ ਹੋਇਆ ਹੋਇਆ, ਬਹੁਤ ਪਿਆਰਾ ਦੁਪੱਟਾ ਡਾਈ ਹੋਇਆ ਹੋਇਆ। ਜਿਸ ਤਰ੍ਹਾਂ ਦੀ ਸ਼ਰਟ ਆ ਉਸੇ ਤਰ੍ਹਾਂ ਪਿਓਰ ਕਮਲ ਦਾ ਦੁਪੱਟਾ ਐਂਡ ਮਲਟੀ ਕਲਰ ਦੀ ਲੇਸ ਦੀ ਫਿਨਿਸ਼ਿੰਗ ਆ ਫੋਰ ਸਾਈਡ। ਬਹੁਤ ਸੋਹਣਾ ਸੂਟ ਬਣਿਆ ਹੋਇਆ। ਲਓ ਜੀ, ਲਓ ਜੀ, ਨੈਕਸਟ ਸੂਟ ਹੈਗਾ ਜਾਰਜੱਟ ਦੇ ਉੱਪਰ। ਇਹਦਾ ਕਲਰ ਬਹੁਤ ਜ਼ਿਆਦਾ ਸੋਹਣਾ ਹੈਗਾ, ਜੋ ਤੁਹਾਨੂੰ ਵੀਡੀਓ 'ਚ ਦਿਸ ਰਿਹਾ ਉਹੀ ਇਹਦਾ ਕਲਰ ਆ। ਤੇ ਇਹਨੂੰ ਆਪਾਂ ਨੇ ਡਿਫਰੈਂਟ ਡਿਜ਼ਾਈਨ ਦਿੱਤਾ। ਆ ਦੇਖੋ, ਫੋਰ ਸਾਈਡ ਲੇਸ ਦੀ ਫਿਨਿਸ਼ਿੰਗ ਆ। ਇਹਦੇ ਵਿੱਚ ਆਪਾਂ ਸਲਵਾਰ ਨਾਲ ਦਾ ਕੱਪੜਾ ਐਡ ਕਰਕੇ ਉਹਦੇ ਤੇ ਵਰਕ ਕੀਤਾ, ਇਸ ਤਰ੍ਹਾਂ ਇਹਨੂੰ ਡਿਜ਼ਾਈਨ ਕੀਤਾ, ਦੇਖੋ। ਤੇ ਇੱਥੇ ਆ ਜਾਂਦਾ ਕੱਟ ਦੀ ਤਰ੍ਹਾਂ, ਠੀਕ ਹੈ ਜੀ। ਜਦੋਂ ਇਹ ਪਾਇਆ ਹੋਏਗਾ ਤਾਂ ਇਹਨੇ ਬਹੁਤ ਸੋਹਣਾ ਲੱਗਣਾ। ਆ ਦੇਖੋ, ਨੈਕ ਇਸ ਤਰ੍ਹਾਂ ਆ ਗਿਆ ਤੇ ਸਲਵਾਰ ਇਸ ਤਰ੍ਹਾਂ ਆ ਗਈ। ਇੱਥੇ ਆਪਾਂ ਨੇ ਇਹਦੇ ਐਂਕਰਿੰਗ ਕਰ ਦਿੱਤੀ, ਨੈਕ ਇਸ ਤਰ੍ਹਾਂ ਆ ਗਿਆ, ਠੀਕ ਹੈ ਜੀ। ਤੇ ਬੈਕ ਤੇ ਆਪਾਂ ਨੇ ਜ਼ਿਪ ਲਗਾਈ ਆ। ਇਹਨੂੰ ਵੀ ਕੁੜਤਾ ਸਟਾਈਲ ਹੀ ਰੱਖਿਆ, ਕਿਉਂਕਿ ਅੱਜ ਕੱਲ੍ਹ ਸਾਰੇ ਕੁੜਤਾ ਸਟਾਈਲ ਹੀ ਪਸੰਦ ਕਰਦੇ ਆ। ਆ ਦੇਖੋ, ਆ ਇਹਦੀ ਪੈਂਟ ਰਹੇਗੀ, ਇਹ ਜਾਰਜੱਟ ਦਾ ਹੈਗਾ ਤੇ ਆਹ ਪੈਂਟ ਦੇ ਉੱਪਰ ਵਰਕ ਆ। ਆ ਦੇਖੋ, ਬਹੁਤ ਸੋਹਣਾ ਸੂਟ ਆ ਤੇ ਪਿਓਰ ਸੁਪਰ ਨੈਟ ਦਾ ਦੁਪੱਟਾ ਹੈਗਾ।
ਇਹਦੀ ਟਾਈ ਐਂਡ ਡਾਈ ਇਸ ਤਰ੍ਹਾਂ ਦੀ ਰਹੇਗੀ। ਪਿਓਰ ਸੁਪਰਨੈਟ ਦਾ ਦੁਪੱਟਾ, ਬਹੁਤ ਪਿਆਰਾ ਸੂਟ ਬਣਿਆ ਹੋਇਆ। ਲਓ ਜੀ, ਇਹ ਸੂਟ ਵੀ ਜਾਰਜਟ ਦੇ ਉੱਪਰ ਰੈਡੀ ਹੋਇਆ ਹੋਇਆ। ਫੋਰ ਸਾਈਡ ਲੇਸ ਦੀ ਫਿਨਿਸ਼ਿੰਗ ਦਿੱਤੀ ਹੋਈ ਆ ਤੇ ਨੀਚੇ ਆਪਾਂ ਸਲਵਾਰ ਨਾਲ ਦਾ ਕੱਪੜਾ ਐਡ ਕਰਕੇ ਉਹਦੀ ਫਿਨਿਸ਼ਿੰਗ ਦਿੱਤੀ ਆ। ਤੇ ਆਹ ਦੇਖੋ, ਆਹ ਬਾਜੂ ਦੇ ਉੱਪਰ ਕੰਮ ਹੋਇਆ ਹੋਇਆ, ਕੰਮ ਦੀ ਫਿਨਿਸ਼ਿੰਗ ਐ ਨੇੜੇ ਤੋਂ ਦੇਖ ਸਕਦੇ ਹੋ ਤੁਸੀਂ, ਠੀਕ ਹੈ ਜੀ। ਤੇ ਆਹ ਕੱਟ ਵਰਕ ਦਿੱਤਾ ਹੋਇਆ, ਨਾਲ ਇੱਥੇ ਵੀ ਕੱਟ ਵਰਕ ਕਰਕੇ ਆਪਾਂ ਨੇ ਕੱਟ ਦਿੱਤਾ ਹੋਇਆ। ਬਹੁਤ ਪਿਆਰਾ ਸੂਟ ਬਣਿਆ ਹੋਇਆ। ਇਸੇ ਤਰ੍ਹਾਂ ਇੱਧਰ ਬਾਜੂ ਹੈਗੀ ਆ ਤੇ ਆਹ ਨੈਕ ਦੇ ਉੱਪਰ ਵਰਕ ਹੈ, ਬੈਕ ਦੇ ਉੱਪਰ ਬਟਨ ਡਿਜ਼ਾਈਨ ਕੀਤਾ ਹੋਇਆ। ਆਹ ਨੈਕ ਦਾ ਉੱਪਰ ਵਰਕ ਦਿਖਾਓ ਵੀ ਸਮਾਰ ਕੇ। ਲਓ ਜੀ, ਆਹ ਨੈਕ ਦੇ ਉੱਪਰ ਵਰਕ ਕੀਤਾ ਹੋਇਆ, ਬਹੁਤ ਪਿਆਰਾ, ਬਹੁਤ ਸੋਹਣਾ ਸੂਟ ਬਣਿਆ ਹੋਇਆ। ਤੇ ਆਹ ਇਹਦੀ ਸਲਵਾਰ ਦੇ ਉੱਪਰ ਕੰਮ ਹੋਇਆ ਹੋਇਆ। ਆਹ ਦੇਖੋ, ਨਿੱਕੀ ਨਿੱਕੀ ਬੂਟੀ ਪਾਈ ਹੋਈ ਆ ਤੇ ਨੀਚੇ ਆਪਾਂ ਪੌਂਚੇ ਨਹੀਂ ਬਣਾਏ ਤੇ ਇਸੇ ਤਰ੍ਹਾਂ ਲੇਸ ਦੀ ਫਿਨਿਸ਼ਿੰਗ ਦਿੱਤੀ ਹੋਈ ਆ ਅੱਗੇ, ਠੀਕ ਹੈ ਜੀ। ਤੇ ਜਾਰਜੱਟ ਦਾ ਬਹੁਤ ਸੋਹਣਾ ਦੁਪੱਟਾ, ਤੇ ਚਾਹੋ ਤਾਂ ਤੁਸੀਂ ਇਹਦਾ ਸਟੱਫ ਲੈਣਾ, ਸਟੱਫ ਵੀ ਲੈ ਸਕਦੇ ਹੋ ਸਾਡੇ ਤੋਂ। ਸੇਮ ਸੂਟ ਰੈਡੀ ਕਰਾਉਣਾ ਤਾਂ ਸੇਮ ਸੂਟ ਵੀ ਰੈਡੀ ਕਰਾ ਸਕਦੇ ਹੋ, ਠੀਕ ਹੈ ਜੀ। ਜਾਰਜੱਟ ਦਾ ਹੀ ਦੁਪੱਟਾ ਰਹੇਗਾ। ਲਓ, ਬਹੁਤ ਪਿਆਰਾ, ਬਹੁਤ ਸੋਹਣਾ ਸੂਟ ਆ। ਲਓ ਜੀ, ਇਹ ਵੀ ਹੋ ਗਿਆ। ਲਓ ਜੀ, ਇਹ ਵੀ ਮਲ ਕਾਟਨ ਦੇ ਉੱਪਰ ਸੂਟ ਰੈਡੀ ਹੋਇਆ ਤੇ ਸੇਮ ਨਹੀਂ ਮਿਲੂਗਾ, ਹੁਣੇ ਤੁਹਾਨੂੰ ਦੱਸ ਦਿੰਦੇ ਆ, ਸੇਮ ਨਹੀਂ ਮਿਲੂਗਾ। ਤੇ ਇਹਦੇ ਕਾਲਰ ਨੂੰ ਆਪਾਂ, ਸੌਰੀ, ਨੈਕ ਇਹਦਾ ਇਸ ਤਰ੍ਹਾਂ ਬਣਾਇਆ ਕਾਲਰ ਵਾਲਾ ਤੇ ਕੁੜਤਾ ਸਟਾਈਲ ਹੀ ਹੈਗਾ ਤੇ ਬਾਜੂ ਦੇ ਉੱਪਰ ਆਪਾਂ ਨੇ ਇਸ ਤਰ੍ਹਾਂ ਵਰਕ ਕੀਤਾ ਤੇ ਹਲਕੀ ਅੰਬਰੇਲਾ ਰੱਖ ਕੇ ਬਾਜੂ ਬਣਾਈ ਆ। ਆ ਦੇਖੋ, ਇਹ ਬਾਜੂ ਵਰਕ ਆ ਗਿਆ ਤੇ ਸੇਮ ਸੂਟ ਨਹੀਂ ਮਿਲੇਗਾ। ਤੇ ਇਹਦੀ ਐਗਜ਼ੈਕਟ ਪ੍ਰਾਈਸ ਮੈਂ ਦੱਸ ਸਕਦੀ ਹਾਂ, ਜੇ ਤੁਸੀਂ ਕਹੋ ਵੀ ਅਸੀਂ ਹੋਰ ਬਣਾਉਣਾ, ਉਹ ਸਟੱਫ ਦੇ ਅਕੋਰਡਿੰਗ ਫਿਰ ਦੱਸਾਂਗੇ, ਠੀਕ ਹੈ ਜੀ। ਤੇ ਆਹ ਇਹਦੀ ਸਲਵਾਰ ਤੇ ਕੰਮ ਹੋਇਆ ਹੋਇਆ, ਸਟ੍ਰੇਟ ਸਲਵਾਰ ਰਹੇਗੀ ਇਹਨਾਂ ਦੀ ਤੇ ਨੀਚੇ ਕੱਟ ਵਰਕ ਦਿੱਤਾ ਹੋਇਆ ਤੇ ਬਹੁਤ ਸੋਹਣਾ ਸੂਟ ਬਣਿਆ ਹੋਇਆ ਇਹ ਵੀ। ਆਹ ਦੇਖੋ, ਆਹ ਸਲਵਾਰ ਵਰਕ ਆ, ਬਹੁਤ ਪਿਆਰਾ ਸੂਟ ਆ ਤੇ ਇਹਦੇ ਨਾਲ ਚੰਦੇਰੀ ਦਾ ਬਹੁਤ ਸੋਹਣਾ ਟਾਈ ਐਂਡ ਡਾਈ ਦੁਪੱਟਾ ਬਣਿਆ ਹੋਇਆ। ਦੁਪੱਟੇ ਨੇ ਤਾਂ ਬਹਿ ਜਾ ਬਹਿ ਜਾ ਕਰਾਤੀ ਜੀ, ਐਡਾ ਸੋਹਣਾ ਦੁਪੱਟਾ, ਠੀਕ ਹੈ ਜੀ। ਆਹ ਦੇਖੋ, ਵਾਓ, ਆਹ ਦੇਖੋ, ਆਹ ਦੁਪੱਟਾ, ਫੋਰ ਸਾਈਡ ਮਲਟੀ ਕਲਰ ਦੀ ਲੇਸ ਦੀ ਫਿਨਿਸ਼ਿੰਗ ਆ। ਆਹ ਦੁਪੱਟਾ ਚੰਦੇਰੀ ਦਾ ਦੁਪੱਟਾ ਜੀ ਇਹਦੇ ਨਾਲ, ਠੀਕ ਹੈ ਜੀ। ਆਹ ਹੋ ਗਿਆ। ਤੇ ਹੋਰ ਤੁਹਾਨੂੰ ਸਾਡੀਆਂ ਵੀਡੀਓਜ਼ ਕਿਵੇਂ ਦੀਆਂ ਲੱਗਦੀਆਂ ਨੇ, ਸਾਨੂੰ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਹੁਣ ਕਰਦੇ ਹਾਂ ਫਤਿਹ ਦੀ ਸਾਂਝ। ਤੇ WhatsApp ਤੇ ਤੁਸੀਂ ਸਿਰਫ ਮੈਸੇਜ ਹੀ ਕਰਿਆ ਕਰੋ, ਜੇ ਕਾਲ ਕਰਨੀ ਹੁੰਦੀ ਹੈ ਤਾਂ ਪਹਿਲਾਂ ਮੈਸੇਜ ਛੱਡ ਦਿਆ ਕਰੋ, ਹੈ ਨਾ, ਕਿਉਂਕਿ ਕਈ ਵਾਰੀ ਬਾਹਰ ਅੰਦਰ ਹੋਈਦਾ, ਫਿਰ ਔਖਾ ਹੋ ਜਾਂਦਾ ਚੱਕਣਾ। ਹੁਣ ਆਪਾਂ ਕਰਦੇ ਹਾਂ ਫਤਿਹ ਦੀ ਸਾਂਝ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।